इलेक्शन दो हजार चौबीस मीटिंग कमिश्नरेट अमृतसर और बॉर्डर रेंज के डीआई जी और एस एस पी साहबान ने हिस्सा लिया इस मीटिंग का मेन मकसद से जड़ी अस चोड़ जा रहे उसकी तैयारियां का जायजा लेना ਔਰ ਜੇਕਰ ਕੋਈ ਕਮੀ ਪੇਸ਼ੀ ਹੈ ਤਾਂ ਉਸ ਨੂੰ ਪੂਰੀ ਕਰਾਂ ਸਾਰੇ ਅਫਸਰਾਂ ਨੂੰ ਜਿਹੜੇ ਮਾਡਲ ਕੋਡ ਆਫ ਕੰਡਕਟ ਔਰ ਇਲੈਕਸ਼ਨ ਕਮਿਸ਼ਨ ਲਲੋ ਲਖਵਾ ਹਦਾਇਤਾਂ ਦਿੱਤੀਆਂ ਗਈਆਂ ਹਨ ਉਹ ਸਾਰੀਆਂ ਹਦਾਇਤਾਂ ਸਾਰੇ ਅਫਸਰਾਂ ਨੂੰ ਦਿੱਤੀਆਂ ਗਈਆਂ ਪੰਜਾਬ ਦੇ ਵਿੱਚ ਪੰਜਾਬ ਪੁਲਿਸ ਦਾ ਇੱਕ ਇਹ ਗ੍ਰੜ ਸੰਕਲਪ ਹੈ ਕਿ ਅਸੀਂ ਸਾਰੀ ਪਾਰਟੀਆਂ ਜਿਹੜੀ ਕੰਟੈਸਟ ਕਰ ਰਹੀ ਹੈ ਸਾਰੇ ਕੈਂਡੀਡੇਟਸ ਜਿਹੜੇ ਕੰਟੈਸਟ ਕਰ ਰਹੇ ਹਨ ਉਹਨਾਂ ਨੂੰ ਇੱਕ ਲੈਵਲ ਪਲੇਇੰਗ ਫੀਲ ਮਹੱਈਆ ਕਰਾਈਏ ਤਾਂ ਕਿ ਇੱਕ ਫੇਅਰ ਔਰ ਫਰੀ ਇਲੈਕਸ਼ਨਸ ਹੋ ਸਕਣ। ਔਰ ਇਸਦੀ ਤਿਆਰੀ ਲਈ ਅੱਜ ਅਸੀਂ ਸਾਰੇ ਸੁਰੱਖਿਆ ਦੇ ਪ੍ਰਬੰਧਾਂ ਦੀ ਸਮੀਖਿਆ ਕੀਤੀ ਇਥੇ। ਪੰਜਾਬ ਦੇ ਵਿੱਚ ਟੋਟਲ 14547 ਪੋਲਿੰਗ ਲੋਕੇਸ਼ਨਸ ਹੈਗੇ ਆ ਜਿਸ ਦੇ ਵਿੱਚੋਂ 3103 ਪੋਲਿੰਗ ਲੋਕੇਸ਼ਨਸ ਨੂੰ ਸੰਵੇਦਨਸ਼ੀਲ ਛੋਸ਼ਿਤ ਕੀਤਾ ਹੋਇਆ ਹੈ। ਇਸ ਦੇ ਵਿੱਚ ਅਸੀਂ ਪੈਰਾਮਿਲਿਟਰੀ ਫੋਰਸਸ ਦੀ 250 ਕੰਪਨੀਆਂ ਦੇ ਕਰੀਬ ਪੰਜਾਬ ਦੇ ਵਿੱਚ ਡਿਪਲੋਏ ਕਰਨ ਜਾ ਰਹੇ ਹਾਂ ਅਸੀਂ ਜਿਹੜਾ ਆਪਣਾ ਆਪਰੇਸ਼ਨ ਹੈ ਐਂਟੀ ਸੋਸ਼ਲ 엘ਿਮੈਂਟਸ ਬੂਟ ਲੈਗਰਸ অর ਡਰਗ ਟ੍ਰਾਫਿਕਰਸ ਦੇ ਖਿਲਾਫ ਉਸ ਨੂੰ ਲਗਾਤਾਰ ਜਾਰੀ ਰੱਖਿਆ ਹੋਇਆ ਹੈ ਤਾਂ ਕਿ ਇਸ ਇਲੈਕਸ਼ਨ ਦੇ ਮਾਹੌਲ ਦੇ ਵਿੱਚ ਕੋਈ ਨਿਕਨ ਨਾ ਪਾ ਸਕੇ ਔਰ ਇਹ ਜਿਹੜੇ ਐਂਟੀ ਸੋਸ਼ਲ 엘ਿਮੈਂਟਸ ਨੇ ਇਹਨਾਂ ਨੂੰ ਕਾਬੂ ਕੀਤਾ ਜਾਏ ਇਸ ਤੋਂ ਇਲਾਵਾ ਅਸੀਂ ਇੰਟਰ ਡਿਸਟ੍ਰਿਕਟ ਨਾਕੇ ਔਰ ਇੰਟਰ ਸਟੇਟ ਨਾਕੇ ਵੀ ਪਲਾਨ ਕੀਤੇ ਹਨ 220 ਥਾਤੇ ਜਿਹੜੇ ਸਾਡੇ 10 ਜ਼ਿਲ੍ਹੇ ਬਾਰਡਰ ਦੇ ਵਿੱਚ ਪੈਂਦੇ ਆ ਜਿਹੜੇ ਦੂਸਰੀ ਸਟੇਟਾਂ ਨਾਲ ਬਾਰਡਰ ਸਾਂਝਾ ਕਰਦੇ ਆ ਉਹਨਾਂ ਨਾਲ ਅਸੀਂ 220 ਥਾਤੇ ਅਸੀਂ ਨਾਕੇ ਲਾਵਾਂਗੇ ਜਿਹੜੇ ਸਾਡੇ ਬਾਰਡਰਿੰਗ ਡਿਸਟ੍ਰਿਕਟਸ ਦੇ ਐਸਐਸਪੀਜ਼ ਔਰ ਡੀਆਈਜੀ ਸਰਬਾਨ ਨੇ ਇਹਨਾਂ ਨੇ ਆਪਣੇ ਕਾਊਂਟਰਪਾਰਟਸ ਨਾਲ ਜਿਵੇਂ ਕਿ ਕਸ਼ਮੀਰ ਹਿਮਾਚਲ ਪ੍ਰਦੇਸ਼ ਚੰਡੀਗੜ੍ਹ ਰਾਜਸਥਾਨ ਔਰ ਹਰਿਆਣਾ ਦੇ ਅਫਸਰਾਂ ਨਾਲ ਮੀਟਿੰਗਾਂ ਕਰ ਲਈਆਂ ਹਨ ਔਰ ਦੋਵੇਂ ਸਾਈਡ ਤੋਂ ਅਸੀਂ ਪੂਰੀ ਚੌਕਸੀ ਰੱਖਾਂਗੇ ਤਾਂ ਕਿ ਇਲੈਕਸ਼ਨ ਵਾਲੇ ਦਿਨ ਔਰ ਉਸ ਤੋਂ ਪਹਿਲਾਂ ਇਨ ਰਨ ਅਪ ਟੂ ਦ ਪੋਲ ਡੇ ਕਿਸੇ ਕਿਸਮ ਦੀ ਕੋਈ ਬਦਮਜ਼ਗੀ ਜਾਂ ਕੋਈ ਪ੍ਰੋਬਲਮ ਨਾ ਸੋ ਇਹ ਸਾਰੀ ਸੁਰੱਖਿਆ ਦੀ ਸਮੀਖਿਆ ਅੱਜ ਕੀਤੀ ਗਈ ਔਰ ਇਸੇ ਤਰ੍ਹਾਂ ਦੀ ਸਮੀਖਿਆ ਸਟੇਟ ਦੇ ਵਕਵਕ ਰੇਂਜਾਂ ਦੀ ਔਰ ਕਮਿਸ਼ਨਰੇਟਸ ਦੀ ਵੀ ਕੀਤੀ ਜਾਵੇ ਥੈਂਕ ਯੂ ਸਤ ਲਾਅਨ ਆਰਡਰ ਨੂੰ ਲਾ ਕੇ ਕਿਤੇ ਨਾ ਕਿਤੇ ਪ੍ਰੋਬਲਮ ਆ ਰਹੀ ਹੈ ਜਿਸ ਤਰ੍ਹਾਂ ਦੀ ਪ੍ਰਿਵਿਲੇਜ ਜਿਹੜੇ ਨੇ ਵਾਰਦਾਤਾਂ ਤਾਂ ਦੇ ਵੀ ਕਰੀ ਜਾ ਰਹੇ ਨੇ ਇਸ ਤਰ੍ਹਾਂ ਕੀ ਕੱਲ ਇੱਕ ਦੁਕਾਨਦਾਰ ਨੂੰ ਰੈਂਟ ਦੀ ਦੁਕਾਨ ਦੇ ਉੱਤੇ ਉਹਨਾਂ ਨੇ ਕਿਹਾਗਾ ਹਾਲਕੀ પેટ્રોલਿੰਗ ਵੀ ਚੱਲ ਰਹੀ ਹੈ ਪੁਲਿਸ ਵੱਲੋਂ ਤੇ ਪ੍ਰੋਪਰ ਐਕਸ਼ਨ ਨਹੀਂ ਸਾਰੇ ਦੇ ਤੇ ਕੁੜਾ ਜਾ ਰਿਹਾ ਸਰ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਮੇਰੇ ਕੋਲ ਫਿਗਰਸ ਹੈਗੇ ਹਨ ਕਿ ਦੇਖੋ ਕੋਈ ਵੀ ਚੀਜ਼ ਜਿਹੜਾ ਕ੍ਰਾਈਮ ਹੈ ਉਹ ਸਮਾਜ ਦੇ ਵਿੱਚ ਹੁੰਦਾ ਰਹਿੰਦਾ ਹੈ لیکن ਅਸੀਂ ਉਸ ਨੂੰ ਕੰਪੇਅਰ ਕਰਨਾ ਸਾਡਾ ਪਿਛਲਾ 1 ਸਾਲ ਦਾ ਰਿਕਾਰਡ ਹੈ ਪਾਵੇਂ ਵੱਡੇ ਤੋਂ ਵੱਡਾ ਟੈਰਰਿਸਟ ਸਟ੍ਰਾਈਕ ਹੋਵੇ ਮਰਡਰ ਹੋਵੇ ਜਾਂ ਛੋਟੇ ਕ੍ਰਾਈਮਸ ਹੋਣ ਅਸੀਂ ਰਿਪੋਰਟ ਟਾਈਮ ਦੇ ਵਿੱਚ ਇਹਨਾਂ ਨੂੰ ਟ੍ਰੇਸ ਕਰਨ ਦੇ ਵਿੱਚ ਕਾਮਯਾਬੀ ਹਾਸਲ ਕੀਤੀ ਹੈ ਕਮਿਸ਼ਨਰ ਐਮਰਤ ਸਰ ਜਿੱਥੇ ਤੁਸੀਂ ਗੱਲ ਕਰ ਰਹੇ ਹੋ ਇਹਨਾਂ ਦੇ ਜਿਹੜੀ ਡਰੱਗਸ ਦੀ ਰਿਕਵਰੀ ਹੈ ਜਿਹੜੀ ਵੈਪਨਸ ਦੀ ਕਬਰੀ ਹੈ ਉਹ ਪਿਛਲੇ ਸਾਲ ਨਾਲੋਂ ਕਿਤੇ ਵੱਧ ਹੈਗੀ ਇਸ ਵਾਰ ਔਰ ਅਸੀਂ ਦ੍ਰਿੜ ਸੰਕਲਪ ਹੈ ਜਿੱਦਾਂ ਤੁਹਾਨੂੰ ਕਿਹਾ ਇਹ ਕ੍ਰਾਈਮ ਹੁੰਦਾ ਰਹਿੰਦਾ ਹੈ ਬਟ ਸਟਾਟਾ ਜਿਹੜਾ ਡਿਟੈਕਸ਼ਨ ਹੈ ਉਹ ਉਸ ਤੋਂ ਵੀ ਫਾਸਟ ਹੈ ਔਰ ਇਸ ਦੇ ਪ੍ਰੀਵੈਂਟਿਵ ਸਟੈਪਸ ਵੀ ਅਸੀਂ ਲੈ ਰਹੇ ਹਾਂ ਸੀਆਰਪੀਐਫ ਔਰ ਜਿਹੜੀ ਪੈਰਾਮਿਲਿਟਰੀ ਫੋਰਸਸ ਨੇ ਇਸ ਨੂੰ ਵੀ ਅਸੀਂ ਤਾਇਨਾਤ ਹੋਇਆ ਹੈ ਤਾਂ ਕਿ ਸ਼ਹਿਰ ਦੇ ਵਿੱਚ ਅਮਨ ਔਰ ਸ਼ਾਂਤੀ ਰਹੇ। ਪੁਆਇੰਟ 'ਤੇ ਉੱਥੇ ਕਾਹਦੀ ਲੱਗੇ ਨਹੀਂ ਉੱਥੇ ਪ੍ਰੋਪਰ ਦੇਖਿਆ ਜਾਦਾ ਹੈ ਕਈ ਵਾਰੀ ਜੀ ਚੈਟਿੰਗ ਜਿਹੜੀ ਹੈ ਨਾ ਰਾਈਟ ਲਰਨਿੰਗ ਉਹਦੇ ਵਿੱਚ ਕਿਤੇ ਨਾ ਕਿਤੇ ਕਮੀ ਹੈ ਉਹਦੇ ਬਾਰੇ ਥੋੜਾ ਜਿਹਾ ਦੱਸੋ। ਉਹ ਤਾਂ ਅਸੀਂ ਦੇਖ ਲੈਂਦੇ ਹਾਂ ਜੀ ਬਾਕੀ 24 ਘੰਟੇ ਤੱਕ ਬੰਦੇ ਹੀ ਥੱਕ ਜਾਂਦੇ ਸੁਰਖਲੇ ਉਹਨੇ ਚੇਖੇ ਪਾਸ ਤੇ ਜਿਹੜੇ ਇਸ ਸਾਡੇ ਪਿਆਰ ਨਹੀਂ 2 ਵਜੇ ਤੱਕ ਪੂਰਨ ਤੌਰ ਤੇ ਜਮ੍ਹਾਂ ਨਹੀਂ ਹੋਏ ਤੇ ਕੱਲ ਵੀ ਇੱਕ ਪੁੱਤਰ ਨੇ ਫਿਰ ਉਹਨੂੰ ਗੋਲੀ ਮਾਰ ਦਿੱਤੀ ਐਸਾ ਨੇ ਵਾਕਿ ਤਿੰਨ ਹੋ ਰਹੇ ਨੇ ਕਿ ਹਜ਼ਾਰ ਤੋਂ ਦੇ ਜਗ੍ਹਾ ਕੀਤੇ ਗਏ ਨੇ ਇਸ ਵੇਲੇ ਤੱਕ ਪੰਜਾਬ ਦੇ ਤਕਰੀਬਨ ਇਸ ਇਸ ਵੇਲੇ ਤੱਕ ਪੰਜਾਬ ਦੇ ਵਿੱਚ 90% ਤੋਂ ਵੱਧ ਮੈਂ ਟੋਟਲ ਪੰਜਾਬ ਦੀ ਗੱਲ ਕਰ ਰਿਹਾ ਜ਼ਿਲ੍ਹਾ ਸਪੈਸਿਫਿਕ ਨਹੀਂ 90% ਤੇ ਕਰੀਬ ਸਾਡੇ ਵੈਪਨਸ ਡਿਪੋਜ਼ਿਟ ਹੋ ਚੁੱਕੇ ਨੇ ਔਰ ਇੱਕ ਕਮੇਟੀ ਵੀ ਬਣੀ ਹੈ ਜਿਹੜੀ ਕਮਿਸ਼ਨਰ ਕਮਿਸ਼ਰੇਟ ਦੇ ਵਿੱਚ ਕਮਿਸ਼ਨਰ ਸਾਹਿਬ ਦੇ ਅੰਡਰ ਹੈ ਔਰ ਬਾਕੀ ਜ਼ਿਲ੍ਹਿਆਂ ਦੇ ਵਿੱਚ ਡੀਸੀਜ਼ ਦੇ ਅੰਡਰ ਹੈ ਜਿਹੜੇ ਰਹਿੰਦੇ ਹੋਏ ਵੈਪਨਸ ਹੈ ਉਹਨਾਂ ਨੂੰ ਸਕ੍ਰੂਟੀਨਾਈਜ਼ ਕਰਕੇ ਉਹ ਵੀ ਜਿੱਥੇ ਲੋਡ ਹੈ ਉਹ ਜਮਾ ਕਰਾਇਆ ਜਾਣਗੇ ਬਟ 90% ਤੋਂ ਉੱਪਰ ਵੈਪਨਸ ਸਾਡੇ ਡਿਪੋਦਰ ਤੋਂ ਸਰ ਲਖਣ ਜਿੱਤੇ ਜਿਹੜੇ ਆਮਦੋਂ ਜਿਹੜੇ ਦੇ ਇੰਨੇ ਘਰਾਂ ਤੋਂ ਬਾਹਰ ਨਿਕਲਦੇ ਜਾਈਂ ਕਈ ਵਾਰ ਜਿਹੜੇ ਰੂਟਸ ਦੇ ਕੋਲ ਕੰਡਕਟ ਦਾ ਦੌਰ ਕੋਈ ਪਤਾ ਹੁੰਦੇ ਤੋਂ ਜਿਵੇਂ ਨਾਕਾਬੰਦੀ ਹੁੰਦੀ ਹੈ ਚੈਕਿੰਗ ਕਿਸ ਕਿਸੀ ਸੀਸੀਪੀ ਦੀ ਤਰ੍ਹਾਂ ਦੀ ਹੈ ਉਹ ਨਿਗਰਾਨ ਕਰ ਰਹੇ ਕਿ ਕੀ ਕੀ ਕਰ ਕਿਹਦਾ ਇਤਨਾ ਮੰਨੋ ਦੇਖੋ ਆਮ ਆਦਮੀ ਦੀ ਸੁਰੱਖਿਆ ਲਈ ਇਹ ਸਾਰੇ ਸੁਰੱਖਿਆ ਪ੍ਰਬੰਧ ਕੀਤੇ ਜਾ ਰਹੇ ਹਨ ਤਾਂ ਕਿ ਜਿਹੜਾ ਸਾਡਾ ਇਲੈਕਸ਼ਨ ਹੈ ਲੋਕਤੰਤਰ ਦਾ ਇੱਕ ਤਰਵ ਹੈ ਇਸ ਨੂੰ ਕੋਈ ਖਰਾਬ ਨਾ ਕਰ ਸਕੇ ਔਰ ਨਾਲ ਹੀ ਨਾਲ ਜਿਹੜੇ ਵੋਟਰਸ ਹਨ ਮੱਦਾਤਾ ਹਨ ਜਿਹੜੇ ਲੋਕਲ ਲੋਕ ਹੈਗੇ ਹੈ ਪਸ਼ੰਦੇ ਉਹਨਾਂ ਨੂੰ ਕਿਸੇ ਕਿਸਮ ਦੀ ਕੋਈ ਪ੍ਰੋਬਲਮ ਦਾ ਸਾਹਮਣਾ ਨਾ ਕਰੇ ਆਮ ਲੋਕਾਂ ਨੂੰ ਜਿਹੜੇ ਆਪਣੇ ਰੋਜ਼ਗਾਰ ਦੇ ਜਾਂ ਕੰਮ 'ਤੇ ਜਾਂਦੇ ਉਹਨਾਂ ਨੂੰ ਚੈਕਿੰਗ ਜ਼ਰੂਰ ਹੁੰਦੀ ਹੈ ਲੇਕਿਨ ਕਿਸੇ ਕਿਸਮ ਦੀ ਕੋਈ ਪ੍ਰੋਬਲਮ ਇਦਾਂ ਨਹੀਂ ਹੈ ਸਰ ਪੈਨ ਅਰੇਂਜਮੈਂਟ ਜਿਹੜੇ ਨੇ ਉਹਨਾਂ ਤੇ ਕੋਈ ਨਿਵਾਰ ਕੀ ਜਾ ਰਹੀ ਹੈ ਤਾਂ ਕਿ ਉਹ ਬੱਚੇ ਨੂੰ ਦੌਰਾਨ ਖਤਮ ਵੀ ਹੋਈ ਜੀ ਬਿਲਕੁਲ ਮੈਂ ਤੁਹਾਨੂੰ ਦੱਸਿਆ ਜਿੱਥੇ ਇੱਕ ਪਾਸੇ ਅਸੀਂ ਇਲੈਕਸ਼ਨ ਦੀ ਤਿਆਰੀ ਕਰ ਰਹੇ ਹਾਂ ਨਾਲ ਦੀ ਨਾਲ ਜਿਹੜੇ ਸਾਡੇ ਕ੍ਰਿਮੀਨਲ ਐਲੀਮੈਂਟਸ ਹੈ ਐਂਟੀ ਸੋਸ਼ਲ ਐਲੀਮੈਂਟਸ ਹੈ ਡਰੱਗ ਟ੍ਰੈਫਿਕਰਸ ਹੈ ਗੈਂਗਸਟਰਸ ਹੈ ਉਹਨਾਂ ਦੇ ਖਿਲਾਫ ਵੀ ਸਾਡੇ ਆਪਰੇਸ਼ਨ ਲਗਾਤਾਰ ਜਾਰੀ ਹੈ ਔਰ ਤੁਸੀਂ ਦੇਖਦੇ ਹੋਵੋਗੇ ਰੋਜ਼ ਚੰਗੇ ਦੇ ਨਤੀਜੇ ਆ ਰਹੇ ਕੱਲੂਕਾਰ ਦੇ ਵਿੱਚ ਲੋਕਾਂ ਦਾ ਬਹੁਤ ਸਹਿਯੋਗ ਮਿਲਦਾ ਹੈ ਅਮਰਿਤਸਰ ਔਰ ਬਾਕੀ ਜਿਹੜੇ ਸੁਰੱਖਿਆ ਦੇ ਪ੍ਰਬੰਧ ਹੈ ਉਹ ਟੁਕ ਫੇ ਪ੍ਰਬੰਧ ਕੀਤੇ ਜਾਣਗੇ ਇਹ ਨਿਸ਼ਚਿਤ ਹੈ ਸਰ ਡੋਨ ਨਾ ਕੋਈ ਲਿਸਟ ਰੱਖੀ ਜਾਏਗੀ ਇਲੈਕਸ਼ਨਾਂ ਹਾਂਜੀ ਡ੍ਰੋਨ ਦੇ ਨਾਲ ਜੋ ਜੋ ਚੀਜ਼ਾਂ ਦੀ ਲੋਡ ਪੈਗੀ ਅਸੀਂ ਐਸ ਪਰ ਇਲੈਕਸ਼ਨ ਕਮਿਸ਼ਨ ਗਾਈਡਲਾਈਨਸ ਵੀ ਵੀ ਵਿਲ ਫਾਲੋ ਆਲ ਇਨਸਟਰਕਸ਼ਨ ਸੋ ਬਾਰਡਰ ਬੈਂਟ ਉਨ ਕੈਸ ਕਨਸਰਨ ਏਜੰਸੀ ਦੇ ਨਾਲ ਕਾਫੀ ਟਾਈਮ ਦੀ ਇਕਤ ਹੁੰਦੀ ਹੋ ਸਕਦੀ ਉਸ ਤੋਂ ਕੁਝ ਕੀ ਕਰਦੇ ਹਾਂ ਅਸੀਂ ਬਲੇ ਬਾਰਡਰ ਏਜੰਸੀ ਇਸ ਦੇ ਨਾਲ ਸਾਡੀ ਲਗਾਤਾਰ ਮੀਟਿੰਗ ਜਿਹੜਾ ਪੰਜਾਬ ਫਰੰਟੀਅਰ ਦਾ ਹੈ ਆਈਜੀ ਸਾਥ ਦੇ ਨਾਲ ਸਾਡੀ ਲਗਾਤਾਰ ਮੀਟਿੰਗਸ ਹੁੰਦੀਆਂ ਰਹਿੰਦੀਆਂ ਔਰ ਅਸੀਂ ਐਕਸਚੇਂਜ ਆਫ ਨੋਟਸ ਕਰਦੇ ਹਾਂ ਜਿਹੜਾ ਸਾਡਾ ਸੱਤ ਜ਼ਿਲ੍ਹੇ ਬਾਰਡਰ ਤੇ ਪੈਂਦੇ ਉਹਨਾਂ ਦੇ ਐਸਐਸਪੀ ਦੇ ਕਮਾਂਡਰ ਲੈਵਲ ਤੇ

ਮੈਂ ਤੁਹਾਨੂੰ ਦੱਸਿਆ 250 ਕੰਪਨੀਆਂ ਸਾਨੂੰ ਹੁਣ ਤੱਕ ਆ ਗਏ ਹੈ ਔਰ ਸਾਡੀ ਕੋਸ਼ਿਸ਼ ਹੈ ਕਿ ਅਸੀਂ ਹੋਰ ਇਸ ਨੂੰ ਵਧਾਈ ਥੈਂਕ ਯੂ